ਸਿੱਖ ਜਗਤ ਵਿੱਚ ਹਮੇਸ਼ਾ ਹੀ ਇੱਕ ਸਵਾਲ ਉੱਠਦਾ ਹੈ ਕਿ ਅੰਮ੍ਰਿਤ ਵੇਲਾ ਕਿਹੜਾ ਹੈ, ਕਿਹੜੇ ਅੰਮ੍ਰਿਤ ਵੇਲੇ ਸਾਨੂੰ ਉੱਠਣਾ ਚਾਹੀਦਾ ਹੈ। ਗੁਰੂ ਗ੍ਰੰਥ ਸਾਹਿਬ ਦੀ ਜੇਕਰ ਗੱਲ ਕਰੀਏ ਤਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਜਦੋਂ ਵੀ ਅਸੀਂ ਬਾਣੀ ਪੜ੍ਹਦੇ ਹਾਂ ਤਾਂ ਸਿੱਖ ਜਗਤ ਵਿੱਚ ਇਹ ਗੱਲ ਮੰਨੀ ਜਾਂਦੀ ਹੈ ਕਿ ਜਦ ਵੀ ਅਸੀਂ ਗੁਰੂ ਮਹਾਰਾਜ ਦੀ ਸਿਫਤ ਸਲਾਹ ਵਿੱਚ ਜੁੜਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਬਾਣੀ ਵਿੱਚ ਲੀਨ ਹੁੰਦੇ ਹਾਂ, ਤਾਂ ਉਹ ਹਰ ਵੇਲਾ ਹੀ ਅੰਮ੍ਰਿਤ ਵੇਲਾ ਹੁੰਦਾ ਹੈ। ਉਸ ਹਰ ਪਲ ਨੂੰ ਅੰਮ੍ਰਿਤ ਵੇਲਾ ਕਿਹਾ ਜਾਂਦਾ ਹੈ। ਜਿਸ ਵੇਲੇ ਅਸੀਂ ਅੰਮ੍ਰਿਤ ਨਾਲ ਜੁੜਨਾ ਹੈ, ਜਿਸ ਵੇਲੇ ਸਾਨੂੰ ਅੰਮ੍ਰਿਤ ਪ੍ਰਾਪਤ ਹੋਣਾ ਹੈ, ਜਿਸ ਵੇਲੇ ਸਾਡੀ ਜ਼ਿੰਦਗੀ ਵਿੱਚ, ਸਾਡੇ ਜੀਵਨ ਵਿੱਚ ਅੰਮ੍ਰਿਤ ਆ ਜਾਵੇ, ਉਹ ਹਰ ਵੇਲਾ ਅੰਮ੍ਰਿਤ ਵੇਲਾ ਹੁੰਦਾ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਮਹਾਰਾਜ ਜੀ ਕਹਿੰਦੇ ਨੇ ਅੰਮ੍ਰਿਤ ਵੇਲਾ ਉਹ ਜਦੋਂ ਸੱਚੇ ਨਾਮ ਦੀ, ਪਰਮੇਸ਼ਵਰ ਦੀ ਵਡਿਆਈ ਕੀਤੀ ਜਾਵੇ। ਪਰ ਸੰਗਤ ਜੀ, ਸਾਡੇ ਸਿੱਖ ਜਗਤ ਵਿੱਚ ਇੱਕ ਸਵਾਲ ਉੱਠਦਾ ਹੈ, ਜਦੋਂ ਅਸੀਂ ਚੌਥੇ ਪਹਿਰ ਜਾਂ ਫਿਰ ਅੱਧੀ ਰਾਤ ਨੂੰ ਜਾਂ ਅੰਮ੍ਰਿਤ ਵੇਲੇ ਉੱਠਦੇ ਹਾਂ, ਉਸ ਨੂੰ ਹੀ ਅੰਮ੍ਰਿਤ ਵੇਲਾ ਕਿਹਾ ਜਾਂਦਾ ਹੈ। ਭਾਵ ਕਿ ਜੋ ਇਨਸਾਨ ਆਪਣੇ ਜੀਵਨ ਵਿੱਚ ਜਲਦੀ ਜਿੰਨਾ ਉੱਠ ਸਕੇ ਓਨਾ ਜਲਦੀ ਉੱਠੇ ਤੇ ਉਸ ਲਈ ਉਹੀ ਅੰਮ੍ਰਿਤ ਵੇਲਾ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜੋ ਸਜਰੇ ਦਾ ਵੇਲਾ, ਸਵਖਤੇ ਦਾ ਵੇਲਾ ਦਾ ਹੈ, ਉਹ ਬੜਾ ਹੀ ਸ਼ਾਂਤ ਅਤੇ ਟਿਕਾਊ ਮਨ ਵਾਲਾ ਹੁੰਦਾ ਹੈ। ਜੇਕਰ ਗੱਲ ਕਰੀਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਤਾਂ ਉਸ ਵਿੱਚ ਵੀ ਜੋ ਰਾਤ ਦਾ ਚੌਥਾ ਪਹਿਰ ਹੈ, ਉਸ ਨੂੰ ਅੰਮ੍ਰਿਤ ਵੇਲਾ ਕਿਹਾ ਗਿਆ ਹੈ। ਚੌਥਾ ਪਹਿਰ ਸ਼ੁਰੂ ਹੁੰਦਾ ਹੈ ਸਵੇਰ ਦੇ ਤਿੰਨ ਵਜੇ ਤੇ ਸਵੇਰ ਦੇ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਚੌਥਾ ਪਹਿਰ ਮੰਨਿਆ ਜਾਂਦਾ। ਅੰਮ੍ਰਿਤ ਵੇਲਾ ਮੰਨਿਆ ਜਾਂਦਾ ਹੈ। ਜੋ ਲੋਕ ਤਿੰਨ ਵਜੇ ਉੱਠਦੇ ਨੇ, ਸਵੇਰ ਦੇ ਤਿੰਨ ਵਜੇ ਉੱਠਦੇ ਨੇ, ਉਹ ਲੋਕ ਬਹੁਤ ਹੀ ਵਿਰਲੇ ਹੁੰਦੇ ਨੇ, ਕਿਉਂਕਿ ਸਾਡੇ ਸਿੱਖ ਜਗਤ ਵਿੱਚ ਅੰਮ੍ਰਿਤ ਵੇਲਾ ਆਮ ਤੌਰ ਤੇ ਚਾਰ ਤੋਂ ਸਾਢੇ ਚਾਰ ਵਜੇ ਤੱਕ ਦਾ ਮੰਨਿਆ ਜਾਂਦਾ ਹੈ। ਸਾਡੇ ਪਿੰਡਾਂ ਵਿੱਚ ਬਣੇ ਹਰ ਇੱਕ ਗੁਰਦੁਆਰਾ ਸਾਹਿਬ ਵਿੱਚ ਵੀ ਜ਼ਿਆਦਾਤਰ ਚਾਰ ਵਜੇ ਹੀ ਅੰਮ੍ਰਿਤ ਵੇਲਾ ਸ਼ੁਰੂ ਕੀਤਾ ਜਾਂਦਾ ਹੈ। ਉਸ ਵੇਲੇ ਹੀ ਬਾਣੀ ਪੜ੍ਹਨੀ ਸ਼ੁਰੂ ਕੀਤੀ ਜਾਂਦੀ ਹੈ। ਨਾਰਮਲੀ ਸਿੱਖ ਲੋਕ ਚਾਰ ਤੋਂ ਸਾਢੇ ਚਾਰ ਵਜੇ ਵਿੱਚ ਹੀ ਉੱਠਦੇ ਨੇ ਤੇ ਜੋ ਕੰਮਾਂ ਕਾਰਾਂ ਵਾਲੇ ਲੋਕ ਨੇ ਉਹ ਪੰਜ ਵਜੇ ਨੂੰ ਉੱਠ ਜਾਂਦੇ ਨੇ ਤੇ ਜੋ ਲੋਕ ਥੋੜ੍ਹਾ ਦੇਰ ਰਾਤ ਤੱਕ ਨੂੰ ਸੌਂਦੇ ਨੇ ਉਹ ਛੇ ਸਾਢੇ ਛੇ ਵਜੇ ਤੱਕ ਉੱਠ ਜਾਂਦੇ ਨੇ। ਤੇ ਸੱਤ ਅਤੇ ਅੱਠ ਵਜੇ ਉੱਠਣ ਵਾਲੇ ਉਹ ਲੋਕ ਹੁੰਦੇ ਨੇ ਜੋ ਕਿ ਬਿਨ ਫਿਕਰੇ ਹੁੰਦੇ ਨੇ, ਜਿਨ੍ਹਾਂ ਨੂੰ ਕੋਈ ਫਿਕਰ ਫਾਕਾ ਨਹੀਂ ਹੁੰਦਾ, ਜਿਨ੍ਹਾਂ ਕੋਲ ਕੋਈ ਕੰਮ ਧੰਦਾ ਨਹੀਂ ਹੁੰਦਾ, ਵਿਹਲੇ ਹੁੰਦੇ ਨੇ। ਤੇ ਜੋ ਲੋਕ ਧਾਰਮਿਕ ਵਿਚਾਰਾਂ ਵਾਲੇ ਨੇ ਉਹ ਲੋਕ ਤਿੰਨ ਵਜੇ ਤੋਂ ਬਾਅਦ ਕਦੇ ਵੀ ਉੱਠ ਜਾਂਦੇ ਨੇ। ਇੱਥੇ ਕੁਝ ਲੋਕ ਉਹ ਵੀ ਨੇ ਜੋ ਕਿ ਰਾਤ ਦੇ ਬਾਰਾਂ ਵਜੇ ਤੋਂ ਬਾਅਦ, ਜਦ ਕਿ ਨਵਾਂ ਦਿਨ ਸ਼ੁਰੂ ਹੁੰਦਾ ਹੈ, ਰਾਤ ਦੇ ਬਾਰਾਂ ਵਜੇ ਨਵਾਂ ਦਿਨ ਸ਼ੁਰੂ ਹੁੰਦਿਆਂ ਹੀ ਆਪਣੀ ਨੀਂਦ ਤਿਆਗ ਦਿੰਦੇ ਨੇ ਅਤੇ ਉੱਠ ਕੇ ਇਸ਼ਨਾਨ ਪਾਣੀ ਕਰਦੇ ਨੇ ਅਤੇ ਸਿਮਰਨ ਵਿੱਚ ਜੁੜ ਜਾਂਦੇ ਨੇ। ਇਹ ਲੋਕ ਬਹੁਤ ਹੀ ਘੱਟ ਹੁੰਦੇ ਨੇ। ਨਾਰਮਲੀ ਦੇਖਿਆ ਜਾਵੇ ਤਾਂ ਲੋਕ ਜੇਕਰ ਇਵੇਂ ਦੀ ਕੋਸ਼ਿਸ਼ ਕਰਦੇ ਵੀ ਨੇ, ਲੋਕ ਕਿਸੇ ਮਹਾਂਪੁਰਖ ਦੀ ਗੱਲ ਮੰਨ ਕੇ ਕੋਸ਼ਿਸ਼ ਕਰਕੇ ਬਾਰਾਂ ਵਜੇ ਉੱਠ ਕੇ ਬਾਣੀ ਪੜ੍ਹਦੇ ਵੀ ਨੇ, ਤੇ ਉਹਨਾਂ ਦੇ ਲੋਕਾਂ ਦੀ ਮੂੰਹ ਦੀ ਗੱਲ ਹੀ ਹੈ ਕਿ ਉਸ ਵੇਲੇ ਉੱਠਣ ਨਾਲ ਉਹਨਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਦੀ ਪਰੇਸ਼ਾਨੀ ਆਉਂਦੀ ਹੈ, ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਤਾਂ ਸਾਡਾ ਸਿੱਖ ਇਤਿਹਾਸ ਵੀ ਗਵਾਹੀ ਭਰਦਾ ਹੈ ਕਿ ਬਾਰਾਂ ਵਜੇ ਤੋਂ ਬਾਅਦ ਉੱਠਣ ਵਾਲਾ ਵੇਲਾ ਬਹੁਤ ਹੀ ਘੱਟ ਜਾਣਿਆਂ ਨੂੰ ਮਾਫਤ ਹੁੰਦਾ ਹੈ, ਜੋ ਲੋਕ ਰੱਬੀ ਰੂਹਾਂ ਨੇ। ਪਰ ਅਗਰ ਜੇਕਰ ਅਸੀਂ ਕੋਸ਼ਿਸ਼ ਕਰੀਏ ਵੀ ਤਾਂ ਹੌਲੀ ਹੌਲੀ ਸਾਨੂੰ ਸਮਾਂ ਸੂਟ ਵੀ ਕਰ ਜਾਂਦਾ ਹੈ ਕਿ ਅਸੀਂ ਇੱਕ ਵਾਰੀ ਪੰਜ ਵਜੇ ਉੱਠੀਏ, ਫਿਰ ਕੁਝ ਦਿਨਾਂ ਬਾਅਦ ਚਾਰ ਵਜੇ, ਫਿਰ ਤਿੰਨ ਵਜੇ, ਫਿਰ ਦੋ ਵਜੇ। ਕੋਸ਼ਿਸ਼ ਕਰੀਏ ਤਾਂ ਇਹ ਸੰਭਵ ਹੋ ਵੀ ਜਾਂਦਾ ਹੈ, ਪਰ ਹਰ ਇੱਕ ਲਈ ਇਹ ਵੇਲਾ ਨਹੀਂ ਬਣਿਆ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਇਹ ਸ਼ਿਕਾਇਤ ਹੁੰਦੀ ਹੈ ਕਿ ਅਸੀਂ ਕੰਮਾਂ ਧੰਦਿਆਂ ਵਾਲੇ ਹਾਂ, ਕੰਮਾਂ ਕਾਰਾਂ ਵਾਲੇ ਹਾਂ। ਜੋ ਲੋਕ ਸੌਂਦੇ ਹੀ ਰਾਤ ਨੂੰ ਦਸ ਗਿਆਰਾਂ ਵਜੇ ਨੇ, ਉਹ ਸਵੇਰੇ ਕਿਵੇਂ ਉੱਠ ਸਕਦੇ ਨੇ, ਦੋ ਵਜੇ ਕਿਵੇਂ ਉੱਠ ਸਕਦੇ ਨੇ? ਤਾਂ ਇਹ ਗੱਲ ਵੀ ਬਿਲਕੁਲ ਠੀਕ ਹੈ ਕਿ ਜਿਸ ਨੇ ਸੌਣਾ ਹੀ ਬਾਰਾਂ ਵਜੇ ਹੈ, ਉਹ ਦੋ ਘੰਟਿਆਂ ਦੀ ਜਾਂ ਇੱਕ ਘੰਟੇ ਦੀ ਨੀਂਦ ਲੈ ਕੇ ਉੱਠ ਨਹੀਂ ਸਕਦਾ। ਜੇਕਰ ਉੱਠ ਵੀ ਜਾਵੇ ਤਾਂ ਉਸ ਨੂੰ ਬਹੁਤ ਸਾਰੇ ਸਰੀਰਕ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿੱਥੇ ਕਿ ਉਹ ਵੀ ਬਿਲਕੁਲ ਸਹੀ ਨੇ। ਪਰ ਇੱਥੇ ਜੇਕਰ ਅਸੀਂ ਤੁਹਾਨੂੰ ਦੱਸਣਾ ਚਾਹੀਏ ਕਿ ਲੋਕ ਪੁੱਛਦੇ ਨੇ ਕਿ ਕਿਹੜਾ ਵੇਲਾ ਹੀ ਉੱਠਣ ਲਈ ਸਭ ਤੋਂ ਸਹੀ ਹੈ, ਕਿਸ ਵੇਲੇ ਅਸੀਂ ਉੱਠ ਕੇ ਸਿਮਰਨ ਕਰ ਸਕਦੇ ਹਾਂ, ਤੇ ਘਰ ਗ੍ਰਸਤੀ ਵਾਲੇ ਲੋਕਾਂ ਲਈ ਜੇਕਰ ਅਸੀਂ ਮਹਾਂਪੁਰਸ਼ਾਂ ਦੀ ਗੱਲ ਸੁਣੀਏ ਤਾਂ ਉਹ ਇਹੀ ਸਲਾਹ ਦਿੰਦੇ ਨੇ ਕਿ ਤਿੰਨ ਜਾਂ ਚਾਰ ਵਜੇ ਤੋਂ ਬਾਅਦ ਵਿੱਚ ਉੱਠਣਾ ਹੀ ਉਹਨਾਂ ਲਈ ਬਿਲਕੁਲ ਸਹੀ ਹੈ, ਜਿੱਥੇ ਕਿ ਉਹ ਲੇਟ ਰਾਤ ਨੂੰ ਸੌਂਦੇ ਨੇ, ਕੰਮਾਂ ਕਾਰਾਂ ਦੀ ਵਜ੍ਹਾ ਕਰਕੇ ਸੌਂਦੇ ਨੇ, ਤਾਂ ਘੱਟੋ ਘੱਟ ਵੀ ਛੇ ਘੰਟਿਆਂ ਦੀ ਨੀਂਦ ਪੂਰੀ ਕਰਕੇ ਫਿਰ ਹੀ ਉਹਨਾਂ ਨੂੰ ਉੱਠਣਾ ਚਾਹੀਦਾ ਹੈ। ਤਾਂ ਉੱਧਰੋਂ ਰਾਤ ਨੂੰ ਵੀ ਜਦ ਉਹ ਵਿਹਲੇ ਹੋਣ, ਉਹਨਾਂ ਨੂੰ ਸੌਂ ਜਾਣਾ ਚਾਹੀਦਾ ਹੈ ਤੇ ਚਾਰ ਤੋਂ ਸਾਢੇ ਚਾਰ, ਪੰਜ ਵਜੇ ਦੇ ਵਿੱਚ ਉੱਠ ਜਾਣਾ ਚਾਹੀਦਾ ਹੈ। ਉਹਨਾਂ ਲਈ ਉਹੀ ਅੰਮ੍ਰਿਤ ਵੇਲਾ ਹੁੰਦਾ ਹੈ। ਘਰ ਗ੍ਰਸਤੀ ਵਾਲਾ ਇਨਸਾਨ, ਬੱਚਿਆਂ ਵਾਲਾ ਇਨਸਾਨ, ਕਿਰਤ ਕਰਨ ਵਾਲਾ ਇਨਸਾਨ ਜੋ ਕਿ ਥੱਕਿਆ ਟੁੱਟਿਆ ਰਾਤ ਨੂੰ ਨੌ ਵਜੇ ਘਰ ਆਉਂਦਾ ਹੈ ਤਾਂ ਦਸ ਗਿਆਰਾਂ ਵਜੇ ਸੌਂਦਾ ਹੈ, ਤਾਂ ਉਸ ਨੂੰ ਛੇ ਘੰਟਿਆਂ ਦੀ ਨੀਂਦ ਲੈਣਾ ਵੀ ਲਾਜ਼ਮੀ ਹੁੰਦਾ ਹੈ। ਤਾਂ ਉਸ ਵਿੱਚ ਉਸ ਲਈ ਕੋਈ ਦਿੱਕਤ ਨਹੀਂ ਹੈ ਕਿ ਉਹ ਚਾਰ ਵਜੇ ਤੋਂ ਬਾਅਦ ਉੱਠ ਸਕਦਾ ਹੈ। ਆਮ ਤੌਰ ਤੇ ਸਿਆਣੇ ਕਹਿੰਦੇ ਨੇ ਕਿ ਜਦੋਂ ਪੰਛੀ ਚਹਿਚਹਾਉਣ ਲੱਗ ਜਾਣ, ਚਿੜੀਆਂ ਚੀਕਣ ਲੱਗ ਜਾਣ, ਉਦੋਂ ਹੀ ਅੰਮ੍ਰਿਤ ਵੇਲਾ ਹੁੰਦਾ ਹੈ। ਤੇ ਅਸੀਂ ਨਾਰਮਲੀ ਦੇਖਦੇ ਹਾਂ ਕਿ ਚਿੜੀਆਂ ਦੇ ਚਹਿਚਹਾਉਣ ਦਾ ਟਾਈਮ ਚਾਰ ਵਜੇ ਦੇ ਨੇੜੇ ਤੇੜੇ ਹੀ ਹੁੰਦਾ ਹੈ। ਜਦ ਪੰਛੀ ਚਹਿਚਹਾਉਂਦੇ ਨੇ ਤਾਂ ਉਹ ਵੇਲੇ ਨੂੰ ਵੀ ਅੰਮ੍ਰਿਤ ਵੇਲਾ ਮੰਨਿਆ ਜਾਂਦਾ ਹੈ, ਕਿਉਂਕਿ ਚਿੜੀਆਂ ਦਾ ਚਹਿਚਹਾਉਣਾ ਵੀ ਅੱਠਵੇਂ ਪਹਿਰ ਦੇ ਵਿੱਚ ਹੀ ਆਉਂਦਾ ਹੈ। ਪੰਛੀ ਵੀ ਅੱਠਵੇਂ ਪਹਿਰ ਦੇ ਵਿੱਚ ਚਹਿਚਹਾਉਣ ਲੱਗ ਜਾਂਦੇ ਨੇ ਅਤੇ ਫਿਰ ਉਸ ਪਹਿਰ ਤੇ ਕਿਸੇ ਬੰਦੇ ਨੂੰ ਵੀ ਸੁੱਤਿਆਂ ਨਹੀਂ ਰਹਿਣਾ ਚਾਹੀਦਾ। ਜਿਨ੍ਹਾਂ ਨੇ ਕਿ ਗੁਰੂ ਦੇ ਲੜ ਲੱਗਣਾ ਹੈ, ਗੁਰਬਾਣੀ ਪੜ੍ਹਨੀ ਹੈ, ਉਹ ਇਨਸਾਨ ਚਾਰ ਤੋਂ ਸਾਢੇ ਚਾਰ ਵਜੇ ਦੇ ਵਿੱਚ ਉੱਠ ਜਾਣਾ ਚਾਹੀਦਾ ਹੈ। ਉਹ ਬਿਲਕੁਲ ਵੀ ਸੁੱਤਾ ਨਹੀਂ ਰਹਿਣਾ ਚਾਹੀਦਾ। ਤਾਂ ਹੀ ਤਾਂ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਅਤੇ ਕਿਹਾ, ਗੁਰੂ ਸਤਿਗੁਰੂ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਉਦਮ ਕਰੇ ਭਲਕੇ ਪਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਉਪਦੇਸ਼ ਗੁਰੂ ਹਰ ਹਰ ਜਪ ਜਾਪੇ, ਸਭ ਕਿਲਵਿਖ ਪਾਪ ਦੁਖ ਲਹਿ ਜਾਵੇ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਮਹਾਰਾਜ ਜੀ ਕਹਿੰਦੇ ਨੇ, ਜੇ ਤੂੰ ਗੁਰੂ ਦਾ ਸਿੱਖ ਕਹਾਉਣਾ ਹੈ ਤਾਂ ਫਿਰ ਭਲਕੇ ਉੱਠ, ਉੱਠ ਕੇ ਗੁਰੂ ਮਹਾਰਾਜ ਦੀ ਸਿਫਤ ਸਲਾਹ ਵਿੱਚ ਜੁੜ ਜਾ, ਗੁਰਬਾਣੀ ਸ਼ਬਦ ਗਾ, ਸ਼ਬਦ ਰਾਹੀਂ ਉਸ ਮਾਲਕ ਦੀ ਸਿਫਤ ਸਲਾਹ ਵਿੱਚ ਜੁੜ ਜਾ। ਇੱਥੇ ਇੱਕ ਬੜੀ ਹੀ ਪਿਆਰੀ ਘਟਨਾ ਹੈ, ਇਹ ਸਿੱਖ ਇਤਿਹਾਸਿਕ ਘਟਨਾ ਹੈ ਕਿ ਜਦ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਨੂੰ ਛੱਡ ਕੇ, ਪੱਕੇ ਤੌਰ ਤੇ ਛੱਡ ਕੇ ਜਾ ਰਹੇ ਸਨ, ਤਾਂ ਛੇ ਅਤੇ ਸੱਤ ਦੀ ਪੋਹ ਨੂੰ ਜਦੋਂ ਉਹ ਸਰਸਾ ਨਦੀ ਤੇ ਕਿਨਾਰੇ ਪਹੁੰਚੇ ਤੇ ਉੱਥੇ ਪਹਾੜੀ ਅਤੇ ਮੁਗਲ ਫੌਜਾਂ ਨੇ ਸਾਰੀਆਂ ਕਸਮਾਂ ਤੋੜ ਕੇ, ਸਾਰੇ ਵਾਅਦੇ ਤੋੜ ਕੇ ਪਿੱਛੋਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਫੌਜਾਂ ਤੇ ਹਮਲਾ ਕਰ ਦਿੱਤਾ। ਕਹਿੰਦੇ ਕਿ ਜਦ ਕਾਫਲਾ ਸਰਸਾ ਨਦੀ ਤੇ ਪਹੁੰਚਦਾ ਹੈ ਤਾਂ ਉਹ ਵੇਲਾ ਅੰਮ੍ਰਿਤ ਵੇਲੇ ਦਾ ਹੁੰਦਾ ਹੈ। ਰਾਤ ਦਾ ਚੌਥਾ ਪਹਿਰ ਸ਼ੁਰੂ ਹੋ ਚੁੱਕਿਆ ਹੁੰਦਾ ਹੈ, ਚਾਰ ਸਵਾ ਚਾਰ ਵਜੇ ਦਾ ਸਮਾਂ ਹੋ ਚੁੱਕਾ ਹੁੰਦਾ ਹੈ। ਪਿੱਛੋਂ ਸਿੰਘ ਫੌਜਾਂ ਆ ਕੇ ਸਤਿਗੁਰੂ ਨੂੰ ਕਹਿੰਦੀਆਂ ਨੇ ਕਿ ਸਤਿਗੁਰੂ ਜੀ, ਸਾਰੇ ਮੁਗਲ ਕਸਮਾਂ ਵਾਅਦੇ ਤੋੜ ਕੇ ਸਾਡੇ ਤੇ ਪਿੱਛੋਂ ਆ ਹਮਲਾ ਕਰ ਰਹੇ ਨੇ, ਭਿਆਨਕ ਹਮਲਾ ਹੋ ਸਕਦਾ ਹੈ। ਤਾਂ ਗੁਰੂ ਮਹਾਰਾਜ ਜੀ ਉੱਥੇ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਅੱਜ ਅਸੀਂ ਚੌਥੇ ਪਹਿਰ ਦਾ ਸਮਾਂ ਹੈ, ਕੋਈ ਗੱਲ ਨਹੀਂ, ਅਸੀਂ ਗੁਰੂ ਮਹਾਰਾਜ ਦੇ ਸਿਫਤ ਸਲਾਹ ਵਿੱਚ ਜੁੜਾਂਗੇ, ਸ਼ਬਦ ਕੀਰਤਨ ਪੜਾਂਗੇ, ਸਰਸਾ ਨਦੀ ਤੇ ਅੱਜ ਆਸਾ ਦੀ ਵਾਰ ਦਾ ਪਾਠ ਹੋਏਗਾ। ਇੱਕ ਪਾਸੇ ਸਿੱਖ ਫੌਜ, ਸਿੱਖ ਜਥਾ ਜੋ ਕਿ ਆਸਾ ਦੀ ਵਾਰ ਦੇ ਕੀਰਤਨ ਵਿੱਚ ਸਰਸਾ ਨਦੀ ਤੇ ਜੁੜਿਆ ਹੋਇਆ ਹੈ, ਉਸ ਦੀ ਸਿਫਤੋ ਸਲਾਹ ਵਿੱਚ ਜੁੜਿਆ ਹੋਇਆ ਹੈ, ਤੇ ਦੂਜੇ ਪਾਸੇ ਮੁਗਲ ਫੌਜਾਂ ਬਹੁਤ ਹੀ ਨੇੜੇ ਆ ਚੁੱਕੀਆਂ ਸੀ। ਤਾਂ ਗੁਰੂ ਮਹਾਰਾਜ ਨੇ ਆਪਣੇ ਕੀਰਤਨ ਦੇ ਵਿੱਚ ਕੋਈ ਵਿਘਨ ਨਾ ਪੈਣ ਦੇਣ ਕਰਕੇ ਆਪਣੇ ਹੀ ਪੁੱਤਰ ਅਜੀਤ ਸਿੰਘ ਜੀ ਨੂੰ ਹੁਕਮ ਦਿੱਤਾ ਕਿ ਤੁਸੀਂ ਜਥੇ ਦੇ ਪਿਛਲੇ ਪਾਸੇ ਜਾ ਕੇ ਮੁਗਲ ਫੌਜਾਂ ਦਾ ਡਟ ਕੇ ਸਾਹਮਣਾ ਕਰੋ। ਇੱਧਰ ਦੀਵਾਨ ਸਜੇਗਾ, ਆਸਾ ਦੀ ਵਾਰ ਦਾ ਕੀਰਤਨ ਹੋਏਗਾ, ਤੇ ਉਧਰ ਅਜੀਤ ਸਿੰਘ ਜੀ ਡਟ ਕੇ ਮੁਗਲਾਂ ਦੇ ਨਾਲ ਯੁੱਧ ਕਰਨਗੇ, ਉਹਨਾਂ ਦਾ ਸਾਹਮਣਾ ਕਰਨਗੇ। ਇਸ ਤੋਂ ਭਾਵ ਇਹ ਹੈ ਕਿ ਸਤਿਗੁਰੂ ਮਹਾਰਾਜ ਜੀ ਕਲਗੀਧਰ ਪਾਤਸ਼ਾਹ ਨੇ ਇੰਨੇ ਅੱਤ ਦੇ ਔਖੇ ਵੇਲੇ ਵਿੱਚ ਵੀ ਉਹ ਚੌਥਾ ਪਹਿਰ ਨਹੀਂ ਛੱਡਿਆ, ਉਸ ਚੌਥੇ ਪਹਿਰ ਦੀ ਸਾਂਭ ਸੰਭਾਲ ਨਹੀਂ ਛੱਡੀ। ਹੁਣ ਬਹੁਤ ਸਾਰੇ ਲੋਕਾਂ ਦੀ ਇਹ ਵੀ ਸ਼ਿਕਾਇਤ ਹੁੰਦੀ ਹੈ ਕਿ ਸਾਡੇ ਕੋਲੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਸਾਡੇ ਕੋਲ ਤਾਂ ਉੱਠ ਹੀ ਨਹੀਂ ਹੁੰਦਾ, ਨੀਂਦ ਟੁੱਟਦੀ ਹੀ ਨਹੀਂ। ਤਾਂ ਉੱਥੇ ਅਸੀਂ ਸੰਗਤ ਨੂੰ ਇਹ ਦੱਸਣਾ ਚਾਹਾਂਗੇ ਕਿ ਬਹੁਤਾ ਖਾ ਕੇ ਜਾਂ ਬਹੁਤੀ ਨੀਂਦ ਵਾਲੇ ਲੋਕ ਜਿਹੜੇ ਬਹੁਤਾ ਜ਼ਿਆਦਾ ਸਮਾਂ ਸੌਂਦੇ ਨੇ, ਇਵੇਂ ਕਰਨ ਨਾਲ ਤਾਂ ਉਹਨਾਂ ਨੂੰ ਕਦੇ ਕੋਈ ਲਾਭ ਤਾਂ ਪ੍ਰਾਪਤ ਹੋਇਆ ਨਹੀਂ। ਤੇ ਉਹ ਲੋਕ ਜਿਹੜੇ ਘੱਟ ਖਾਂਦੇ ਨੇ, ਘੱਟ ਨੀਂਦ ਲੈਂਦੇ ਨੇ, ਨੁਕਸਾਨ ਤਾਂ ਉਹਨਾਂ ਦਾ ਵੀ ਕੋਈ ਨਹੀਂ ਹੋਇਆ। ਗੱਲ ਇੱਥੇ ਕੇਵਲ ਆਪਣੇ ਮਨ ਨੂੰ ਸਮਝਾਉਣ ਦੀ ਹੈ, ਆਪਣੇ ਮਨ ਤੇ ਕਾਬੂ ਪਾਉਣ ਦੀ ਹੈ। ਜੋ ਇਨਸਾਨ ਆਪਣੇ ਮਨ ਤੇ ਕਾਬੂ ਪਾ ਲੈਂਦਾ ਹੈ, ਉਹ ਅੰਮ੍ਰਿਤ ਵੇਲੇ ਜਲਦੀ ਉੱਠ ਵੀ ਜਾਂਦਾ ਹੈ ਤੇ ਉੱਠ ਕੇ ਗੁਰਬਾਣੀ ਵੀ ਪੜ੍ਹ ਲੈਂਦਾ ਹੈ। ਉਹ ਆਪਣੇ ਗੁਰੂ ਮਹਾਰਾਜ ਨਾਲ ਜੁੜਨ ਦਾ ਕੋਈ ਨਾ ਕੋਈ ਹੀਲਾ ਤਾਂ ਕਰ ਹੀ ਲੈਂਦਾ ਹੈ, ਤਾਂ ਉਸ ਨੂੰ ਉੱਠਣ ਵਿੱਚ ਕੋਈ ਦਿੱਕਤ ਵੀ ਨਹੀਂ ਹੁੰਦੀ, ਕੋਈ ਪਰੇਸ਼ਾਨੀ ਨਹੀਂ ਹੁੰਦੀ, ਨਾ ਹੀ ਉਸ ਨੂੰ ਕੋਈ ਆਲਸ ਹੁੰਦਾ ਹੈ। ਛੇ ਘੰਟੇ ਦੀ ਨੀਂਦ ਉਸ ਲਈ ਬਹੁਤ ਹੁੰਦੀ ਹੈ, ਛੇ ਘੰਟਿਆਂ ਤੋਂ ਉੱਪਰ ਉਹ ਸੌਂ ਹੀ ਨਹੀਂ ਸਕਦਾ। ਅਤੇ ਜੋ ਲੋਕ ਉੱਠ ਨਹੀਂ ਪਾਉਂਦੇ, ਉਹ ਵੀ ਰਲ ਅਰਦਾਸ ਕਰਿਆ ਕਰੋ ਕਿ ਹੇ ਸਤਿਗੁਰੂ ਸੱਚੇ ਪਾਤਸ਼ਾਹ, ਮੇਰਾ ਮਨ ਤਾਂ ਬਹੁਤ ਕਰਦਾ ਹੈ ਕਿ ਮੈਂ ਸਵੇਰੇ ਜਲਦੀ ਉੱਠਾਂ, ਮੇਰਾ ਮਨ ਬਹੁਤ ਕਰਦਾ ਹੈ ਕਿ ਮੈਂ ਗੁਰਬਾਣੀ ਨਾਲ ਜੁੜਾਂ, ਪਰ ਮੇਰੇ ਅੰਦਰ ਹਾਲੇ ਹਿੰਮਤ ਨਹੀਂ ਬਣਦੀ, ਤਾਂ ਤੁਸੀਂ ਮੈਨੂੰ ਇੰਨੀ ਹਿੰਮਤ, ਇੰਨਾ ਬਲ ਬਖਸ਼ੋ ਕਿ ਮੈਂ ਵੀ ਅੰਮ੍ਰਿਤ ਵੇਲੇ ਉੱਠਾਂ ਅਤੇ ਗੁਰਬਾਣੀ ਵਿੱਚ ਜੁੜ ਜਾਵਾਂ, ਮੇਰੇ ਤੇ ਇੰਨੀ ਕਿਰਪਾ ਬਖਸ਼ ਦਿਓ। ਤਾਂ ਉਹ ਲੋਕ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਇਹ ਅਰਦਾਸ ਜ਼ਰੂਰ ਕਰਿਆ ਕਰੋ, ਕਿਉਂਕਿ ਅੰਮ੍ਰਿਤ ਵੇਲਾ ਇੰਨਾ ਹੀ ਜ਼ਿਆਦਾ ਸ਼ਾਂਤ ਅਤੇ ਟਿਕਾਊ ਹੁੰਦਾ ਹੈ ਕਿ ਉਸ ਵੇਲੇ ਕੋਈ ਵੀ ਸ਼ੋਰ ਸ਼ਰਾਬਾ ਨਹੀਂ ਹੁੰਦਾ, ਕੋਈ ਪਰਿਵਾਰਿਕ ਚੀਕ ਚਿਹਾੜਾ ਨਹੀਂ ਹੁੰਦਾ, ਕੋਈ ਵੀ ਟ੍ਰੈਫਿਕ ਦੀਆਂ ਆਵਾਜ਼ਾਂ ਦੀ ਡਿਸਟਰਬੈਂਸ ਨਹੀਂ ਹੁੰਦੀ, ਇੱਕਦਮ ਸ਼ਾਂਤ ਮਾਹੌਲ ਹੁੰਦਾ ਹੈ। ਤਾਂ ਉਸ ਵੇਲੇ ਤੁਸੀਂ ਗੁਰਬਾਣੀ ਵਿੱਚ ਵੀ ਆਪਣਾ ਮਨ ਟਿਕਾ ਸਕਦੇ ਹੋ। ਉਸ ਵੇਲੇ ਜਦੋਂ ਅਸੀਂ ਗੁਰੂ ਮਹਾਰਾਜ ਦੇ ਗੀਤ ਗਾਵਾਂਗੇ, ਗੁਰਬਾਣੀ ਵਿੱਚ ਜੁੜਾਂਗੇ, ਤਾਂ ਸੱਚੀ ਗੱਲ ਹੈ ਕਿ ਉਸ ਵੇਲੇ ਦੀ ਪੜ੍ਹੀ ਹੋਈ ਗੁਰਬਾਣੀ, ਉਸ ਵੇਲੇ ਦਾ ਕੀਤਾ ਹੋਇਆ ਨਿਤਨੇਮ ਤੁਹਾਡੇ ਅੰਦਰ ਦੀ ਮੈਲ ਸਾਰੀ ਧੋ ਕੇ ਰੱਖ ਦਿੰਦਾ ਹੈ, ਤੁਹਾਡਾ ਹਿਰਦਾ ਸਾਫ਼ ਕਰ ਦਿੰਦਾ ਹੈ, ਤੁਹਾਡੇ ਅੰਦਰ ਆਨੰਦ ਬਣਨਾ ਸ਼ੁਰੂ ਹੋ ਜਾਂਦਾ ਹੈ, ਟਿਕਾਅ ਆ ਜਾਂਦਾ ਹੈ। ਇਸ ਲਈ ਹੀ ਪਰਮੇਸ਼ਵਰ ਜੀ ਕਹਿੰਦੇ ਨੇ ਕਿ ਜੇਕਰ ਤੇਰੇ ਕੋਲ ਸਵੇਰੇ ਉੱਠ ਨਹੀਂ ਹੁੰਦਾ, ਤੇਰੇ ਕੋਲੋਂ ਬਾਣੀ ਪੜ੍ਹ ਨਹੀਂ ਹੁੰਦੀ, ਤਾਂ ਤੂੰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰ, ਰੋਜ਼ ਅਰਦਾਸ ਕਰਿਆ ਕਰ ਕਿ ਹੇ ਵਾਹਿਗੁਰੂ, ਮੈਨੂੰ ਵੀ ਇੰਨੀ ਦਾਤ ਬਖਸ਼ੋ ਕਿ ਮੈਂ ਵੀ ਅੰਮ੍ਰਿਤ ਵੇਲੇ ਉੱਠਾਂ ਅਤੇ ਤੁਹਾਡੀ ਸਿਫਤ ਸਲਾਹ ਦੇ ਗੀਤਾਂ ਵਿੱਚ ਲੀਨ ਹੋ ਜਾਵਾਂ। ਤਾਂ ਜਦੋਂ ਤੁਹਾਡੇ ਮਨ ਅੰਦਰ ਗੁਰੂ ਦੇ ਪ੍ਰਤੀ ਇੰਨਾ ਪਿਆਰ ਜਾਗ ਗਿਆ, ਗੁਰੂ ਦੇ ਪ੍ਰਤੀ ਇੰਨਾ ਪ੍ਰੇਮ ਆ ਗਿਆ, ਲਗਾਅ ਆ ਗਿਆ, ਤਾਂ ਤੁਸੀਂ ਆਪਣੇ ਆਪ ਹੀ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦੇਵੋਗੇ। ਇੰਨਾ ਹੀ ਨਹੀਂ, ਜਦ ਤੁਹਾਡੇ ਮਨ ਅੰਦਰ ਗੁਰਬਾਣੀ ਦਾ ਵਾਸ ਹੋ ਗਿਆ, ਅਕਾਲ ਪੁਰਖ ਦਾ ਵਾਸ ਹੋ ਗਿਆ, ਤੇ ਤੁਹਾਡੇ ਲਈ ਚੌਵੀ ਘੰਟੇ, ਮਤਲਬ ਪੂਰੇ ਦਿਨ ਅਤੇ ਰਾਤ ਦਾ ਸਮਾਂ ਤੁਹਾਨੂੰ ਚੌਥੇ ਪਹਿਰ ਵਰਗਾ ਹੀ ਲੱਗੇਗਾ। ਹਰ ਵੇਲੇ ਤੁਹਾਡੇ ਮੂੰਹ ਦੇ ਵਿੱਚੋਂ ਵਾਹਿਗੁਰੂ ਦਾ ਜਾਪ ਨਿਕਲੇਗਾ। ਇਸ ਲਈ ਗੁਰੂ ਮਹਾਰਾਜ ਅੱਗੇ ਅਰਦਾਸ ਜ਼ਰੂਰ ਕਰਿਆ ਕਰੋ।